ਜਾਣਦਾ ਨਹੀਂ। ਅਕਾਲ ਪੁਰਖ ਦੀ ਫੌਜ ਖਾਲਸਾ ਕੌਣ ਜਾਣਦਾ ਨਹੀਂ। ਅਕਾਲ ਪੁਰਖ ਦੀ ਫੌਜ ਖਾਲਸਾ ਕੌਣ ਜਾਣਦਾ ਨਹੀਂ। ਅੰਮ੍ਰਿਤ ਛਕ ਕੇ ਰੂਪ ਸ਼ੇਰ ਦਾ
ਲੈਂਦਾ ਏ ਫਿਰ ਧਾਰ ਖਾਲਸਾ।
ਲੱਖਾਂ ਚੋਂ ਪਹਿਚਾਣਿਆ ਜਾਂਦਾ
ਸੱਚੀ ਸਿੰਘ ਸਰਦਾਰ ਖਾਲਸਾ।
ਗਊ ਗਰੀਬ ਤੇ ਮਜ਼ਲੂਮਾਂ ਤੇ
ਕਰਦਾ ਨੀ ਕਦੇ ਵਾਰ ਖਾਲਸਾ।
ਵੈਰੀ ਨੂੰ ਫਿਰ ਰਾਹ ਨਹੀਂ ਲੱਭਦਾ,
ਐਸੀ ਮਾਰੇ ਮਾਰ ਖਾਲਸਾ।
ਰਣ ਦੇ ਅੰਦਰ ਹੋਣੀ ਨੂੰ ਵੀ
ਕਰ ਦਿੰਦਾ ਏ ਮਾਰ ਖਾਲਸਾ।
ਰਣ ਦੇ ਅੰਦਰ ਹੋਣੀ ਨੂੰ ਵੀ ਦੇ ਦਿੰਦਾ ਏ ਹਾਰ।
ਦਿੰਦਾ ਏ ਮਾਰ ਖਾਲਸਾ।
ਮੌਤ ਸਾਹਮਣੇ ਵੇਖ ਕਦੇ ਘਬਰਾਉਣ ਜਾਣਦਾ ਨਹੀਂ।
ਅਕਾਲ ਪੁਰਖ ਦੀ ਫੌਜ ਖਾਲਸਾ ਕੌਣ ਜਾਣਦਾ?
ਕੌਣ ਜਾਣਦਾ ਨਹੀਂ,
ਅਕਾਲ ਪੁਰਖ ਦੀ ਫੌਜ ਖਾਲਸਾ ਕੌਣ ਜਾਣਦਾ ਨੀ?
ਕੌਣ ਜਾਣਦਾ ਨਹੀਂ।
ਬੋਲੇ ਸੋ ਨਿਹਾਲ।
ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ।
ਇੱਕ ਛੋਟਾ ਜਿਹਾ ਹੋਰ ਸੁਣਾ ਦਿਓ, ਥੋੜਾ ਜਿਹਾ ਇੱਕ ਇੱਕ ਹੋਰ।
ਠੀਕ ਹੈ ਜੀ, ਠੀਕ ਹੈ, ਹੋਰ ਸੁਣਾ ਦਿੰਦੇ। ਸਾਨੂੰ ਤੁਸੀਂ ਹੁਕਮ ਲਾਓ, ਪੂਰੀ ਟੀਮ ਲੈ ਆਵਾਂਗੇ। ਠੀਕ ਹੈ ਨਾ, ਢੋਲਕੀਆਂ ਵਾਲਿਆਂ ਨੂੰ ਨਾਲ ਲੈ ਆਵਾਂਗੇ। ਅਸੀਂ ਕਿਹਦੇ ਲਈ ਆ? ਤੁਹਾਡੇ ਆ ਤੇ ਤੁਹਾਡੇ ਲਈ ਹਾਜ਼ਰ ਹੈ ਤਨ ਮਨ ਹਮੇਸ਼ਾ ਹੀ। ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਨ ਲੱਗੇ ਹਾਂ ਜੀ। ਸਰਹੰਦ ਦੀ ਕੰਧ ਨਾਲ ਗੁਰੂ ਦਾ ਸਿੱਖ ਕਿਵੇਂ ਗੱਲ ਕਰਦਾ ਹੈ, ਉਸ ਕੰਧ ਨੂੰ ਕਿਵੇਂ ਲਾਂਘਾ ਪਾਉਂਦਾ ਹੈ। ਉਸ ਤੋਂ ਪਹਿਲਾਂ ਸ਼ਾਇਰ ਦੀਪ ਗਜਤਵੀ ਜੀ, ਇਹ ਸ਼ੇਰ ਜਿਹੜਾ ਸਾਰਿਆਂ ਤੇ ਲੱਗਦਾ ਹੈ, ਧਿਆਨ ਨਾਲ ਸੁਣਿਓ ਜਰਾ। ਉਹਨਾਂ ਨੇ ਲਿਖਿਆ ਹੈ, ਐ ਰਾਹੀਆ ਤੂੰ ਰੁਕ ਨਾ, ਕਿਉਂਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੇ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿੰਨਾ ਹਥੇਲੀ ਤੇ ਰੱਖੀ ਹੋਈ ਹੈ, ਉਹ ਜ਼ਮਾਨੇ ਨੂੰ ਝੁਕਾਉਂਦੇ ਐ, ਝੁਕਦੇ ਨਹੀਂ ਹੁੰਦੇ। ਸੋ ਜਿਵੇਂ ਅੱਜ ਤੁਸੀਂ ਹਿੱਕ ਡਾਹ ਕੇ ਖੜੇ ਹੋ, ਝੁਕਦੇ ਨਹੀਂ ਹੈ, ਇਸੇ ਤਰ੍ਹਾਂ ਹੀ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਈਨ ਪੁਗਾਈ ਹੈ। ਸੋ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਉਹਨਾਂ ਨੇ ਆਪਣਾ ਸਿਰ ਨੀਵਾਂ ਨਹੀਂ ਹੋਣ ਦਿੱਤਾ, ਸੋ ਆਪਣੇ ਪੰਥ ਨੂੰ ਬਚਾਇਆ। ਉਹਨਾਂ ਬਾਰੇ ਕੁਝ ਕਹਿਣ ਲੱਗੇ ਆ। ਕੰਧੇ ਸਰਹੰਦ ਦੀਏ ਸੁਣ ਹਥਿਆਰੀਏ, ਕੱਚ ਦੇ ਖਿਡੌਣੇ ਭੰਨੇ ਪੀਰਾਂ ਮਾਰੀਏ। ਫੁੱਲ ਟਾਹਣੀ ਨਾਲੋਂ ਤੋੜ ਕੇ ਗਵਾਏ ਵੈਰ ਨੇ, ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਪਾਇਆ ਰੱਬ ਨਾਲ ਵੈਰ ਆਈ ਸੰਗ ਨਾ, ਮਖਸੂਸ ਬੁਰੀ ਖੈਰ ਹੁਣ ਮੰਗਣਾ। ਸੱਚ ਕਹਿੰਦਾ ਤੇਰੇ ਹੋਣਗੇ ਸਫਾਏ ਵੈਰ ਨੇ। ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ, thank you.